ਲਓ ਜੀ ਬਾਈ, ਰਾਮਗੜੀਏ ਨੇ ਆ ਵੀ ਲਾਤੇ ਮੂਰੇ ਵਾਲੇ ਫੜ ਲਏ ਜੇ ਪੇਪਰ ਨੂੰ ਵੀ।
ਹਾਂ, ਨਾਲੇ ਕੰਮ ਵੀ ਘੁੰਮਿਆ ਕੰਮ ਹੀ ਘੁੰਮਿਆ।
ਹਾਂ।
ਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਦਿਨ ਹੋਰ ਦਿੱਤਾ ਬਾਈ।
ਪੂਰੀ ਨੂੰ ਦੱਸਣਾ ਹੀ ਦੱਸਣਾ ਮੈਂ ਜੀ।
ਤੂੰ ਤਾਂ ਸਦਾਈ ਆ ਉੱਥੇ ਤੇ ਆ, ਉੱਥੇ ਹੀ ਮੈਂ ਜੜਾ ਰਹਿਣਾ ਤਾਂ ਬਸ।
ਕਦੇ
ਚਾਰ ਦਿਨ ਤਾਂ ਹੋ ਗਏ ਤੈਨੂੰ ਬੈਠੇ ਨੂੰ ਕਿ ਨਹੀਂ?
ਪੰਜ।
ਪੰਜ ਦਿਨ ਹੋ ਗਏ, ਪੰਜ ਦਿਨ ਹੋ ਗਏ।
ਹਾਂ
ਪਰ ਅੱਜ ਸਾਜਰੇ ਆਇਆ ਰਾਤ ਨੂੰ ਗਿਆਰਾਂ ਵਜੇ।
ਨਾ ਜਾਣਾ ਮੈਂ ਫੇਰ।
ਅੱਛਾ।
ਹਾਂ, ਟਾਈਮ ਉਹੀ ਰੱਖਣਾ ਗਿਆਰਾਂ ਵਾਲਾ ਹਲੇ।
ਹੁਣ ਫੇਰ ਜਾਣਾ?
ਲਓ ਜੀ ਬਾਈ, ਬਕਸਾ ਕੱਲ ਫਿੱਟ ਹੋ ਗਿਆ ਤਾਂ ਤੇ ਅੱਜ ਛਤਰੀ ਦਾ ਪ੍ਰੋਸੈਸ ਚੱਲਦਾ ਹੈ। ਰੋਡੀ ਨੂੰ ਮਿਲੋ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਦੂਜੇ ਦਿਨ ਰੋਡੀ ਪਹੁੰਚਿਆ ਬਾਈ ਮੇਰੇ ਨਾਲ। ਰਾਮਗੜੀ ਦਾ ਭਰਾ, ਕਿੱਦਾਂ ਵੀਰ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਰਾਮਗੜੀਆ ਬਾਈ। ਬਾਈ ਜੀ ਅੱਜ ਕੰਮ ਚੱਲਦਾ ਛਤਰੀ ਦਾ, ਸੀਲਿੰਗ ਦਾ, ਤੇ ਮੁੰਡਿਆਂ ਨੇ ਹਟੇ ਨਹੀਂ। ਕਹਿੰਦੇ ਐਲ ਈ ਡੀ ਲਵਾਤੀ ਮੂਹਰੇ, ਕਿਹੜੀ ਇਹ
ਵੀਰੇ ਆਪਾਂ ਨੇ ਐਲ ਈ ਡੀ ਲਾਈਟ ਲਾਤੀ,
ਐਲ ਈ ਡੀ ਲਾਈਟ ਲਾਤੀ। ਕਹਿੰਦਾ ਜੋ ਮਰਜ਼ੀ ਲਿਖੋ, ਊੜਾ ਆੜਾ ਨਾਮ ਜੋ ਮਰਜ਼ੀ, ਅੰਗਰੇਜ਼ੀ, ਪੰਜਾਬੀ, ਹਿੰਦੀ, ਉਰਦੂ ਹੀ ਹੈ,
ਜੋ ਮਰਜ਼ੀ ਲਿਖੀ ਜਾ। ਮੈਂ ਕਹਿੰਦਾ ਜੋ ਮਰਜ਼ੀ ਲਿਖ, ਜਿੰਨੀਆਂ ਭਾਸ਼ਾ ਸਾਰੀਆਂ ਲਿਖ ਹੋਈ ਨੇ ਵੀਰੇ।
ਬਸ ਠੀਕ ਹੈ।
ਬਾਕੀ ਜੇ ਤੈਨੂੰ ਆਉਂਦੀਆਂ ਹੋਣਗੀਆਂ ਤਾਂ
ਜੇ ਬਾਈ ਨਾ ਆਉਂਦੀਆਂ ਹੋਈਆਂ ਫਿਰ ਇਹ ਖਰਾਬ ਵੀ ਹੋ ਜਾਂਦੀ ਹੈ, ਤਾਂ ਨਹੀਂ ਹੋ ਜਾਂਦੀ ਹੈ ਕੋੜ ਕੋੜ ਜਿਹਾ।
ਇਹ ਵੀਰੇ ਤੈਨੂੰ ਟਿਊਸ਼ਨ ਰੱਖਣੀ ਪਊ।
ਬਾਕੀ ਬਾਈ ਬਾਬਾ ਦੀਪ ਸਿੰਘ ਦੀ ਫੋਟੋ ਲਾਤੀ ਵਿੱਚ
ਤਿਆਰ ਹੋ ਗਈ ਬਾਈ ਭਾਂਡਾ, ਤਿਆਰ ਹੋ ਗਈ ਬਾਈ ਅੱਜ, ਅੱਜ ਤਿਆਰ ਹੋ ਗਈ।
ਤੇ ਬੈਕ ਸਾਈਡ ਬਾਜ ਲਾਤਾ। ਹਾਂ, ਅੱਜ ਤਿਆਰ ਹੋ ਗਈ। ਬਾਕੀ ਐ ਵੀ ਅੱਜ ਵੀ ਥੋੜਾ ਜਿਹਾ ਕੰਮ ਰਹਿ ਗਿਆ, ਉਹ ਕੱਲ ਪਰ ਹੈ।
ਕੱਲ੍ਹ ਨੂੰ ਸ਼ਾਮ ਤੱਕ ਹੋ ਜਾਣਾ।
ਹੈਂ, ਕੱਲ ਨੂੰ ਹੋ ਜੂ ਫਾਈਨਲ।
ਯਾਰ ਬੜਾ ਪੇਚਕਸ ਨਹੀਂ ਮਾਰਾ।
ਬਾਕੀ ਬਾਈ ਕੰਮ ਕਾਫੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਟਾਈਮ ਲੱਗ ਜਾਂਦਾ ਏ। ਚਾਰ ਪੰਜ ਦਿਨ ਹੋ ਗਏ ਮੈਨੂੰ।
ਤਿਆਰ ਹੋ ਗਈ।
ਪੂਰੀ ਫੇਰ ਅੱਜ ਫੋਨ ਕਰਦਾ ਤਾ, ਕਿਆ ਕਹਿੰਦਾ ਤਾ ਸਾਨੀ?
ਕਹਿੰਦਾ ਛੱਡ ਦੇ ਇਹਨੂੰ ਬਾਈ, ਪਿੰਡ ਸੁੰਨਾ ਹੋਇਆ ਹੋਇਆ।
ਕਹਿੰਦਾ ਭੇਜ ਦੋ ਹੁਣ, ਬਹੁਤ ਟਾਈਮ ਹੋ ਗਿਆ। ਸਾਨੀ ਕਹਿੰਦਾ ਇੱਕ ਦਿਨ ਹੋਰ ਦੇ ਦਿਓ ਬਾਈ।
ਬਾਈ ਤੈਨੂੰ ਤਾਂ ਐਂ ਲੱਗਦਾ ਵੀ ਮਹੀਨਾ ਹੋ ਗਿਆ ਮੈਨੂੰ ਆਏ ਨੂੰ।
ਕਦੇ ਚਾਰ ਦਿਨ ਹੋ ਗਏ ਸਾਨੀ,
ਹਾਂ, ਮੈਂ ਦਿਨ ਤਾਂ
ਚਾਰ ਦਿਨ ਹੋ ਗਏ। ਦੋ ਦਿਨ ਤਾਂ ਰੋਡੀ ਨੂੰ ਆਉਂਦੇ ਨੂੰ ਹੋ ਗਏ।
ਹਾਂ, ਦੋ ਦਿਨ ਮੈਨੂੰ ਆਉਂਦੇ।
ਰੋਡੀ ਕਹਿੰਦਾ ਮੇਰਾ ਘਰ ਜੀ ਨਹੀਂ ਲੱਗਦਾ, ਕਹਿੰਦਾ ਮੈਨੂੰ ਉੱਥੇ ਦਿਖਾ ਦੇ ਕਿਆ ਕੰਮ ਹੁੰਦਾ ਹੈ। ਮੈਂ ਮੈਂ ਕਿਹਾ ਹੁਣ ਕੱਲ ਆਏ ਨਾ ਕਹੀਂ ਵੀ ਬਾਈ ਕੰਮ ਵਧੀਆ ਨਹੀਂ ਹੈਗਾ, ਕੋਲ ਖੜ ਕੇ ਕਰਾਇਆ।
ਮੈਂ ਤਾਂ ਬਾਈ ਨੂੰ ਕਿਹਾ ਕੱਲ ਤੇ ਆ ਜਾ ਕਰੀ ਜਾਉਂ।
ਹਾਂ,
ਰੋਡੀ ਅੱਜ ਕਿੱਥੇ ਘੁੰਮੇ?
ਅੱਜ ਆਪਾਂ ਉੱਥੇ ਜਾਇਆ ਸਮਾਨ ਲੈ ਕੇ ਆਏ, ਬਹੁਤ ਦੂਰ ਤਾਂ ਬਾਈ।
ਕਿੱਥੇ? ਖੰਨੇ ਸ਼ਹਿਰ ਘੁੰਮੇ ਆਏ।
ਖਾ ਕੇ ਖੰਨੇ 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 ਸ਼ਹਿਰ।
ਖੰਨੇ ਘੁੰਮੇ ਆਏ ਬਾਈ ਅੱਜ। ਸਰਹੰਦ ਰਹਿ ਗਏ, ਸਰਹੰਦ ਜਾਣਾ ਤਾਂ ਸਰਹੰਦ ਫੇਰ ਜਾਇਆਉਂਗੇ ਖੰਨੇ।
ਟਾਈਮ ਜ਼ਿਆਦਾ ਲੱਗ ਜਾਣਾ।
ਹੂੰ। ਲਓ ਜੀ ਬਾਈ, ਬਹੁਤ ਮਿਹਨਤ ਹੋਈ ਹੈ। ਰੱਖੋਗੇ ਰੋਟੀ?
ਵਕਤ ਦਾ ਬਾਈ।
ਮੇਨ ਚੀਜ਼ ਉੱਪਰ ਰੱਖਤੀ ਬਾਈ, ਬਾਈ ਇਹਦੇ ਉੱਪਰ ਛਤਰੀ ਕੱਸ ਹੋ ਜਾਣੀ ਹੁਣ। ਮਿਹਨਤ ਬਹੁਤ ਹੋ ਰਹੀ ਹੈ, ਕਹਿੰਦੇ ਮਿਹਨਤ ਬਹੁਤ। ਹਾਂ,
ਤੇ ਪੈੜਾ ਜੀ ਮੈਨੂੰ ਦੇਖੀ
ਸਭ ਕੁਝ ਠੀਕ ਹੈ।
ਹਾਂ।
ਟਰੈਕਟਰ ਨਹੀਂ ਮਾਨੀ। ਲਓ ਜੀ ਵੀਰੋ, ਰਾਮਗੜੀ ਦੀ ਡਿਊਟੀ ਲਾਤੀ ਤਾਰਾਂ ਪਰ, ਜਿਹੜਾ ਉੱਪਰ ਜੰਗਲ ਹੈ ਇਹਨੇ ਸਾਫ਼ ਕਰਨਾ ਹੈ। ਕਹਿੰਦਾ ਇੱਕ ਘੰਟਾ ਖੜਨਾ ਪੈਂਦਾ ਹੈ ਰਾਮਗੜੀ ਬਾਈ ਉੱਪਰ ਆ, ਤਾਂ ਜੰਗਲ ਕਾਬੂ ਆਉਂਦਾ। ਰੋਟੀ ਸੇਵਾਦਾਰ ਅੰਦਰ ਠੰਡਾ ਪਿਲਾਉਂਗਾ। ਇਹ ਮੁੰਡਾ ਸਾਊ ਯਾਰ।
ਮੁੰਡਾ ਵਿਚਾਰਾ ਸਭ ਬਹੁਤਾ ਨਹੀਂ ਬੋਲਦਾ ਹੈਗਾ।
ਹਾਂ, ਸਾਊ ਹੈ। ਬਾਕੀ ਬਾਈ ਵੀਰ ਕਹਿੰਦਾ ਅੱਜ ਲਾਈਟਾਂ ਜਗਮਗ ਜਗਮਗ ਕਰਦੀਆਂ, ਘਰ ਨੂੰ ਲੈ ਕੇ ਜਾਣੀਆਂ ਏ। ਜਗਮਗ ਕਿਆ ਹੁੰਦੀ ਆ ਉਹ, ਟਿਮ ਟਿਮ। ਤੇ ਬਾਕੀ ਮੂਹਰੇ ਰਹਿ ਗਈ ਨਾ ਇੱਕ ਟਿੱਪ ਨੂੰ ਰਹਿ ਗਈ, ਇੱਕ ਫਰੇਮ ਰਹਿ ਗਈ, ਉਹੀ ਰਹਿ ਗਈ ਸਨੀ। ਤੇ ਬਾਕੀ ਤਾਰਾ ਤੂਰਾ ਦਾ ਜਿਹੜਾ ਇਹ ਸਲੀਬਾ ਬਣੀ ਹੈ ਕੱਲ ਪਰ ਗਿਆ। ਹਾਂਜੀ ਰੋਡੀ ਜੀ, ਤੁਹਾਡੀ ਸੇਵਾ ਕਾਹਨੂੰ ਲੱਗੀ ਹੈ?
ਸੇਵਾ ਸੇਵਾ ਲੱਗ ਗਈ ਬਾਈ ਇਹ।
ਠੰਡੇ ਵਾ ਰੋਡੀ ਦੀ ਸੇਵਾ।
ਹਾਂ ਬਾਈ, ਮੈਂ ਠੰਡਾ ਵੀ ਗਰਮ ਨਾ ਹੋ ਜਾਵੇ, ਪਿਲਾ ਦਈਏ ਮੁੰਡਿਆਂ ਨੂੰ।
ਹਾਂ ਨਾ ਠੀਕ ਹੈ ਬਾਈ, ਠੰਡੇ ਵਾ ਸੇਵਾ ਰੋਡੀ ਦੀ, ਕਹਿੰਦਾ ਵੀ ਗੜਬੜ ਨਾ ਹੋ ਜਾਵੇ। ਹਾਂਜੀ ਮਨੀ ਬਾਈ, ਤੁਸੀਂ ਹੱਥ ਪੈਰ ਧੋ ਲੈ, ਘਰ ਨੂੰ ਜਾਣ ਦੀ ਤਿਆਰੀ ਹੈ?
ਨਾ ਨਾ ਵੀਰੇ ਯਾਰ,
ਹਾਂ,
ਇਹਨਾਂ ਨੂੰ ਠੰਡਾ ਦੇਖਦਾ ਇਹਦਾ ਵੀ ਬਾਈ ਯਾਰ।
ਗਰਮੀ ਬਹੁਤ ਆ।
ਠੰਡਾ ਦਿਖਦਾ ਕਹਿੰਦਾ। ਤੂੰ ਆਪਣਾ ਗਲਾਸ ਭਰ ਕੇ ਬਾਈ ਮੈਨੂੰ ਬੋਤਲ ਦੇ ਦੇ, ਸਿੱਧੀ ਜੀ ਗੱਲ ਹੈ।
ਗਰਮੀ ਯਾਰ ਹੈ ਹੀ ਬਹੁਤ ਆ, ਕਰੀਏ ਕਿਆ।
ਇਹ ਤਾਂ ਹੈ ਬਾਈ। ਸ਼ਾਮ ਦੇ ਅੱਠ ਵੱਜ ਗਏ, ਹਲੇ ਵੀ ਗਰਮੀ ਫੁੱਲ ਹੈ।
ਬਾਈ ਮੈਂ ਪਕੌੜੀਆਂ ਕਹਿੰਦਾ ਪਾਪੇ ਜਾਣਾ।
ਨਾ ਠੀਕ ਹੈ, ਮੱਠੀਆਂ ਠੀਕ ਆ, ਪਕੌੜੀਆਂ ਹੀ ਹੱਥ ਮਾ ਖੜੀ ਜਾਣੀ ਤੇ ਰੋਟੀ।
ਮੱਠੀਆਂ ਠੀਕ ਆ। ਉਹਦੇ ਬੁਲਾ ਕੇ ਰਾਮ ਕਰੀਏ, ਦੇਖਦੇ ਆ ਫਿਰ ਤਾਰਾਂ ਜੋੜਦੇ ਰਹਿ ਜੂਗੇ।
ਆ ਗਏ ਆ ਗਏ ਰਾਮਗੜੀ ਆ ਗਏ। ਹੋ ਜੀ ਬਾਈ, ਸੀਲਿੰਗ ਨੂੰ ਛਤਰੀ, ਛਤਰੀ ਨੂੰ ਸੀਲਿੰਗ ਹੋ ਗਈ। ਤੇ ਇੱਧਰ ਆਪਣੇ ਵੀਰ ਆਏ ਮਹਿੰਦਰ ਵਾਲੇ। ਹਾਂਜੀ ਵੀਰ, ਠੀਕ ਹੈ?
ਵਧੀਆ ਵਧੀਆ
ਠੀਕ ਹੈ ਬਾਈ।
ਵਧੀਆ ਵਧੀਆ
ਤੁਹਾਡਾ ਇਲਾਕਾ ਇੱਧਰ ਹੈ, ਬਹੁਤ ਦੂਰ ਤੇ ਹੀ ਜਾਂਦੇ ਰੋਪੜ। ਠੀਕ ਲੱਗੀ ਬਾਈ?
ਵਧੀਆ ਲੱਗੀ।
ਹਾਂ, ਮਹਿੰਦਰਾ ਕੇ ਪਿਆਰ ਹੈ ਬਾਈ, ਇਹ ਏਜੰਸੀ ਮਹਿੰਦਰਾ ਦੀ ਚ ਲੱਗੇ ਹੋਏ ਆ। ਕਹਿੰਦੇ ਮਹਿੰਦਰਾ। ਹਾਂ ਰੋਟੀ ਰੋਟੀ ਤਾਂ ਐ ਬੈਠਾ ਜਿਹਾ ਮੋਟਰਸਾਈਕਲ ਸੀਟ ਕੇ ਬੰਨਤਾ ਹੁੰਦਾ ਰਾਮਗੜੀ ਨੇ ਤੰਗ ਕਰਕੇ।
ਆਹ ਗਰਮੀ ਓਏ।
ਬਲਿੰਕਰ ਵੀ ਬਾਈ ਹੋ ਗਏ ਚੱਲਦੇ, ਬਾਹਰ ਵੀ ਚੱਲਦੀ ਹੋ ਗਈ ਬਾਈ।
ਦੇਖ ਤਾਂ ਚੱਲ ਪਿਆ ਨਾਮ, ਚੱਲ ਪਿਆ ਮੇਰਾ।
ਹਾਂ ਆ ਆ ਗਿਆ ਜੀ, ਆ ਗਿਆ ਆ ਗਿਆ। ਪੀ ਵੀ ਬਾਰਾਂ ਐਕਸ ਰਾਮਗੜੀ ਆ।
ਹੌਲੀ ਚੱਲਦਾ ਕਿ ਤੇਜ਼?
ਤੇਜ਼ ਐਨ ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂਜੀ ਸਰ।
ਨਾ ਸਾਲਾ ਪੱਲਾ ਲੱਗਿਆ ਵਾ।
ਬਾਈ ਬਾਬਾ ਦੀਪ ਸਿੰਘ ਦੀ ਫੋਟੋ।
ਇਹਦੇ ਉੱਪਰ ਨਹੀਂ ਕੋਈ ਆਉਂਦਾ।
ਬਾਈ ਥੋੜਾ ਜਿਹਾ ਕੰਮ ਰਹਿ ਗਿਆ, ਇਹ ਕੱਲ ਨੂੰ ਫਾਈਨਲ ਹੋਣਾ। ਲਓ ਜੀ ਬਾਈ, ਅੱਧਾ ਕੁ ਕੰਮ ਹੋ ਗਿਆ, ਅੱਧਾ ਕੁ ਰਹਿ ਗਿਆ, ਛਤਰੀ ਰਹਿ ਗਈ ਹਲੇ ਉੱਪਰ ਤੇ। ਬਲਿੰਕਰ ਬਲੁੰਕਰ ਜੀ ਅੱਧੇ ਕੁ ਲੱਗ ਗਏ। ਬਾਕੀ ਆ ਬਾਹਰ ਜਿਹੜੀ ਮੂਰੇ ਲਾਈ ਹੈ, ਇਹਦੇ ਪਰ ਥੋੜੇ ਜਿਹੇ ਡਿਜ਼ਾਈਨ ਰਹਿ ਗਏ ਪਾਉਣ ਤੇ, ਉਹ ਕੱਲ੍ਹ ਨੂੰ ਲਾਉਂਗੇ। ਬਾਕੀ ਮੂਰੇ ਲਾਈਟ ਵੀ ਲੱਗ ਗਈ ਐਲ ਈ ਡੀ। ਹਾਂਜੀ ਸਰ, ਓਕੇ, ਵਧੀਆ ਚਾਹੀਦੇ ਆ।
ਵਧੀਆ ਜੀ।
ਹਾਂਜੀ ਬਾਈ ਰੋਡੀ
ਵਧੀਆ ਲੱਗਦਾ, ਦੇਖ ਲੈ ਘੈਂਟ ਦਾ।
ਵਧੀਆ ਲੱਗਦਾ। ਕਿਆ ਰਹਿ ਗਿਆ
ਹੁਣ ਤਾਂ ਆਪਣੀ ਉਹ ਰਹਿ ਗਈ ਉੱਪਰ ਵਾਲੀ ਛਤਰੀ।
ਉੱਪਰ ਰਹਿ ਗਈ?
ਹਾਂ, ਹਲੇ ਕੰਪਲੀਟ ਨਹੀਂ ਹੋਇਆ, ਹਲੇ ਕੱਲ੍ਹ ਨੂੰ ਹੋਊਗਾ, ਫੇਰ ਨਹੀਂ ਆਉਂਗਾ ਹੋਰ।
ਕੰਪਲੀਟ ਨਹੀਂ ਹੋਇਆ। ਓਕੇ। ਲਓ ਜੀ ਬਾਈ, ਛੇਵਾਂ ਸੱਤਵਾਂ ਦਿਨ ਹੋ ਗਿਆ ਰਾਮਗੜੀਏ ਨੂੰ ਅੱਜ ਕੁਛ ਨਾ ਕੁਛ ਕਰਾਈ ਜਾਂਦਾ। ਰਾਮਗੜੀ ਅੱਜ ਕਿਆ ਕਰਨਾ ਵੇ?
ਅੱਜ ਅਲਟੀਨੇਟਰ ਲਵਾਤਾ ਆਪਾਂ ਨੇ ਨਵਾਂ।
ਅਲਟੀਨੇਟਰ ਲਾਉਣਾ ਪੈ ਗਿਆ ਬਾਈ, ਉਹ ਲਾਇਆ ਏ ਇੱਕ ਸੌ ਪੱਚੀ ਐਂਪੀਅਰ ਦਾ। ਇਹ ਕਹਿੰਦਾ ਨੱਬੇ ਵਾਲਾ ਲਾ, ਮੈਂ ਕਿਹਾ ਹੁਣ ਨੱਬੇ ਨੱਬੇ ਛੱਡ, ਹੁਣ ਤੂੰ ਭਾਅ ਸਿਰੇ ਮਿਲ ਗਿਆ, ਫਿਰ ਦੂਆ ਹੀ ਲਾਤਾ ਹੈ। ਬੈਟਰੀ ਉਹਨਾਂ ਨੇ ਲਿਆ ਵੇ,
ਮੈਂ ਉਹ ਤਾਂ ਦੇਖੀ ਜਾਉਂਗੇ।
ਕਿਹਦਾ ਬੈਟਰੀ ਨਹੀਂ ਧੜਕਣ ਵਾਜੇ ਕਰੇ ਜੇ ਸਿਸਟਮ ਨਾ ਲਾਇਆ ਇੱਕ ਸੌ ਪੱਚੀ ਐਂਪੀਅਰ ਕਹਿੰਦਾ ਹੈ। ਬਾਕੀ ਬਾਈ ਫਰੇਮਾਂ ਬਣ ਗਈਆਂ ਜਿਹੜੀਆਂ ਮੂਹਰੇ ਲੱਗਣੀਆਂ ਬਕਸੇ ਦੇ। ਇੱਕ ਆਹ ਬਣ ਗਈ, ਉਹ ਬਣ ਗਈ, ਲਾਈਟਾਂ ਲਾ ਦਈਏ।
ਲਾਈਟਾਂ ਲਾ ਦਈਏ।
ਹਲੇ ਇਹਦਾ ਉੱਪਰਲਾ ਵੀ ਰਹਿੰਦਾ, ਇਹ ਸਿਰ ਜਾ ਕਸਣੇ ਨੂੰ ਛਤਰੀ। ਬਸ ਅੱਜ ਹੋ ਜਾਊਗਾ ਨਵੇੜਾ।
ਅੱਜ ਤੈਨੂੰ ਤੋੜ ਦੇਣਾ ਆਪਾਂ ਨੇ।
ਬਸ ਠੀਕ ਹੈ। ਅੱਜ ਤੈਨੂੰ ਧੱਕਾ ਲਾ ਲੈਣਾ ਪਿੱਛੇ ਤੇ ਡੋਲੀ ਵਾਲੀ ਕਾਰ ਮੰਗਣ ਵੀ ਜਾ।
ਆ ਤੂੰ ਆਪੇ ਕਹੂੰਗਾ ਚੱਲ ਰਾਮ ਗੜੀਏ, ਚੰਗਾ ਮੈਂ ਚੱਲਦਾ।
ਚੰਗਾ ਕਿਆ ਰਹਿ ਗਿਆ ਹੁਣ?
ਆਹ ਪਿਆ ਫੜਨਾ ਉਹ ਫੜਾ।
ਮਨੀ ਬਾਈ ਅੱਜ ਦੇ ਗਿਆ ਧੋਖਾ, ਪੇਂਟਰ ਦੀ ਦੁਕਾਨ ਦੇ ਪਿੱਛੇ ਲੁੱਕੇ ਪੈ ਗਿਆ। ਆ ਜਾ ਆ ਜਾ ਯਾਰ। ਹਾਂ ਲੈ ਪੇਂਟਰ ਵੀ ਪੱਟ ਲਿਆ, ਦੋ ਜਾਣੇ ਫੋਨਾਂ 'ਚ ਬਿਜੀ ਹੋ ਗਏ ਯਾਰ, ਇਹਨਾਂ ਨਾ ਕਰੋ ਯਾਰ। ਉਹ ਆ ਜਾ ਯਾਰ।
ਆਉਂਦਾ ਵੀਰੇ, ਆਉਂਦਾ।
ਲਓ ਜੀ ਬਾਈ ਰਾਮਗੜੀਏ ਨੇ ਆ ਵੀ ਲਾਤੇ ਮੂਹਰੇ ਵਾਲੇ ਫੜ ਲਏ ਜੇ ਪੇਪਰ ਨੂੰ ਵੀ। ਸੁੱਖੇ ਦਾ ਵੀ ਬਾਈ ਅੱਜ ਕੰਮ ਤਾਂ। ਸੁੱਖੇ ਬਾਈ ਕਿਆ ਬਣਿਆ?
ਕੰਮ ਵੀਰੇ ਖੜ ਗਿਆ।
ਹਾਂ
ਪੇਂਟਰ ਸਾਹਿਬ ਕਹਿੰਦੇ ਪਹਿਲਾਂ ਮੈਂ ਕਰਨਾ, ਉਹਦੇ ਬਾਅਦ ਫਿਰ ਆਪਣਾ।
ਅੱਛਾ ਹਾਂਜੀ,
ਇਹਨੇ ਗਲ ਕਿੰਨਾ ਭਰ ਦੇਣਾ
ਬਾਈ ਮੁਰਲਾ ਡਿਜ਼ਾਈਨ ਬਹੁਤ ਘੈਂਟ ਪਿਆ।
ਮੂਹਰੇ ਵਾਲਾ ਡਿਜ਼ਾਈਨ। ਲਓ ਜੀ ਬਾਈ ਚੈੱਕ ਕਰ।
ਸਾਰਿਆਂ ਨਾਲੋਂ ਲੈ ਦੇਣਾ।
ਸਾਰਾ ਲੈਦਾ।
ਹੁਣ ਕਿਆ ਰਹਿ ਗਿਆ ਰੱਖਣਾ ਇਹਨੂੰ? ਕਲੈਟਾ ਲਾਉਣੀ ਹਲੇ ਬਲਿੰਕਰ।
ਹੁਣ ਤਾਂ ਛੱਜਾ ਰਹਿ ਗਿਆ ਉੱਪਰ।
ਉੱਪਰ ਰਹਿ ਗਏ, ਉੱਪਰ ਕਰਨਾ।
ਅੱਜ ਬਾਈ ਆਹ ਜਿਹੜਾ ਪਿੱਛੇ ਬੰਦਾ ਨਾ, ਇਹਨੇ ਕੋਈ ਕੰਮ ਨਹੀਂ ਕਰਿਆ ਕਰਿਆ ਅੱਜ ਲਟਿਆ ਇਸ ਸਵੇਰ ਦਾ।
ਡੱਕਾ ਨਹੀਂ ਤੋੜਿਆ ਇਹਨੇ।
ਕਿਆ ਗੱਲ ਅੱਜ ਹੈ ਨਹੀਂ ਤਾਂ ਕੰਮ
ਕੰਮ ਬਾਈ ਹੈਗਾ ਤਾਂ ਜਿੰਨਾ ਹੈਗਾ ਤਾਂ ਕਰ ਲਿਆ।
ਬਾਈ? ਦੇਖਿਆ ਕੰਮ ਕਰਦਾ ਸੌਣ ਦਾ ਕੰਮ।
ਕਰਿਆ ਸੁੱਤਾ ਕੱਲਾ ਇਹ, ਹੋਰ ਤਾਂ ਕੁਝ ਕਰਿਆ?
ਬਾਈ ਸੌਣਾ ਵੀ ਚਾਹੀਦਾ,
ਹਾਂ ਉਹ ਵੀ ਕੰਮ ਹੈ।
ਕੱਲਾ ਸੁੱਤਾ, ਕੱਲਾ ਸੁੱਤਾ
ਸੌਣਾ ਵੀ ਚਾਹੀਦਾ ਬਾਈ।
ਨਹੀਂ ਉਹ ਵੀ ਕੰਮ ਹੈ ਇੱਕ।
ਆ ਵੀ ਬਾਈ ਬਹੁਤ ਸੌਂਦਾ ਦੇਖ ਲਾ, ਸਾਰਾ ਦਿਨ ਸੌਈ ਹੋ ਜਾਂਦਾ ਏ।
ਹਾਂ
ਸੁੱਤਾ ਨਹੀਂ ਅਗਵਾਏ ਵੇ ਸੁੱਤਾ ਬਾਈ।
ਨਾ
ਕੰਮ ਆਇਆ ਤਾਂ ਕਰਨ ਹੁਣ ਉਹ ਵੀ ਪੇਂਟਰ ਸਾਹਿਬ ਕਹਿੰਦਾ ਪਹਿਲਾਂ ਮੈਂ ਕਰ।
ਪੇਂਟਰ ਸਾਹਿਬ ਕਹਿੰਦਾ ਬਾਈ ਮੈਂ ਕਰਨਾ ਹੈ।
ਆ ਵੀਰੇ ਅਲਟੀ ਅਲਟੀਨੇਟਰ ਲਵਾ ਲਿਆ ਫਿਰ, ਅਲਟੀਨੇਟਰ ਮੈਂ ਲਵਾ ਲਿਆ।
ਹਾਈ ਅਲਟਰਨੇਟਰ ਲੱਗ ਗਿਆ ਬਾਈ।
ਹੁਣ ਕਿਆ ਕਹਿੰਦਾ ਫਿਰ ਟਰੈਕਟਰ
ਅਲਟਰਨੇਟਰ ਕਹਿੰਦਾ ਐਨ ਓਕੇ ਹੈ।
ਮਾਰਦਾ ਕਰੰਟ ਪੂਰਾ?
ਅਲਟਰਨੇਟਰ ਦਿਖਦਾ ਵੀ ਨਹੀਂ ਕਿੱਥੇ ਲੱਗਿਆ, ਗੁਪਤੇ ਲੱਗ ਗਿਆ।
ਨਾਲੇ ਕਹਿੰਦੇ ਵੀਰੇ ਦੋ ਸੌ ਵੀਹ ਵੋਲਟ ਕਰੰਟ ਦੇਣ ਲੱਗ ਗਿਆ।
ਫੀਡਿੰਗ ਵਧੀਆ।
ਹੂੰ ਲਓ ਜੀ ਬਾਈ, ਬੇਲੇ ਦੇ ਟਾਈਮ ਕੇ ਮੁੜਿਆ ਤੇ ਘਰ ਨੂੰ, ਤੇ ਅੱਜ ਪੂਰੀ ਪਾ ਕੇ ਪੂਰੀ ਨੂੰ ਦੱਸਣ ਆਏ ਵੀ ਇੱਕ ਦਿਨ ਹੋਰ ਲੱਤਾ
ਇਹਦੇ ਵੀ ਬਸ ਥੋੜਾ ਫੁੱਲ ਗਲ ਗਿਆ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ,
ਸਤਿ ਸ੍ਰੀ ਅਕਾਲ ਜੀ।
ਇੱਕ ਦਿਨ ਹੋਰ ਦਿੱਤਾ ਬਾਈ।
ਪੂਰੀ ਨੂੰ ਦੱਸਣਾ ਹੀ ਦੱਸਣਾ ਮੈਂ ਵੀ।
ਤੂੰ ਤਾਂ ਸਦਾਈ ਆ ਉੱਥੇ ਤੇ ਆ, ਉੱਥੇ ਹੀ ਮੈਂ ਜੜਾ ਰਹਿਣਾ ਤਾਂ ਬਸ।
ਕਦੇ
ਚਾਰ ਦਿਨ ਤਾਂ ਹੋ ਗਏ ਤੈਨੂੰ ਬੈਠੇ ਨੂੰ ਕਿ ਨਹੀਂ?
ਪੰਜ।
ਪੰਜ ਦਿਨ ਹੋ ਗਏ,
ਹਾਂ
ਹਾਂ, ਪਰ ਅੱਜ ਸਾਜਰੇ ਆਇਆ ਰਾਤ ਨੂੰ ਗਿਆਰਾਂ ਵਜੇ।
ਪੰਜ ਦਿਨ ਹੋ ਗਏ।
ਨਾ ਜਾਣਾ ਮੈਂ ਫੇਰ।
ਅੱਛਾ,
ਹਾਂ, ਟਾਈਮ ਉਹੀ ਰੱਖਣਾ ਗਿਆਰਾਂ ਵਾਲਾ ਹਲੇ।
ਹੁਣ ਫੇਰ ਜਾਣਾ? ਅੱਛਾ
ਪੜਦਾ ਨਹੀਂ ਫਿਰ ਹੁਣ ਕਿਆ ਕਰਨਾ ਹੈ? ਸ਼ਗਨ ਕਰਨਾ ਹੈ ਤਾਂ ਕੋਈ
ਬਾਹੋ ਮੈਂ ਅਲਟਰਨੇਟਰ ਜਾਂ ਹੋਰ ਦੋ ਕੁ ਚੀਜ਼ਾਂ ਘਰ ਰੱਖਣਾ ਹੈ ਤਾਂ ਸਮਾਨ ਜਾ
ਅੱਛਾ
ਘਰ ਜਿਹੜਾ ਸਮਾਨ ਪਿਆ ਉਹਨੂੰ ਵੀ ਟਿਕਾਣੇ ਲਾ ਦਈਏ। ਟਰੈਕਟਰ ਦਾ ਅੱਧਾ ਸਮਾਨ ਤਾਂ ਘਰ ਖੋਲ ਕੇ ਰੱਖਤਾ, ਰੈਮ, ਟਿਊਬਾਂ, ਸਲਾਂਸਰ, ਦੋ ਸਟੈਰਿੰਗ, ਠੀਕ ਹੈ।
ਅਲਟਰਨੇਟਰ
ਅਲਟਰਨੇਟਰ ਉਹਦਾ ਲੱਗ ਪਿਆ ਛਤਰੀ ਦੇ ਪਿੱਛੇ, ਪਹਿਲਾ ਪੁਰਾਣਾ ਡੰਡਾ ਤਾਂ ਉਹ ਲੱਗ, ਇੱਕ ਖੂੰਜਾ ਤਾਂ ਉਹ ਆਪਣੇ ਪਾਪਾ
ਅੱਛਾ,
ਪੂਰੀ ਕਿਆ ਹੋ ਗਿਆ, ਪਟਿਆਲਾ ਕੁਆੜ ਮਾਰਕੀਟ ਬਣ ਗਈ।
ਆਇਆ ਦੇਖਦਾ,
ਹੋਰ ਕੀ ਆ?
ਹਾਂ
ਸਾਲਾ ਕਿੰਨਾ ਦਾ ਕਬਾੜ ਇਕੱਠਾ ਕਰਤਾ ਤੈਂ?
ਬਦਲ ਹੋਈ ਜਾਂਦਾ ਸਾਰਾ ਕੁਛ। ਹਾਲੇ ਬੈਂਫਰ ਵੇਚਤਾ, ਡੈਕ ਗਿਆ ਅੱਜ, ਡੈਕ ਪਿਆ ਤਾਂ ਲੈ, ਡੈਕ ਵੀ ਗਿਆ ਅੱਜ ਬਾਈ।
ਹੂੰ। ਹਾਂ। ਅੱਛਾ, ਅੱਜ ਵਿੱਚ
ਪੂਰੀ ਮਾਲ ਕੱਟੇ ਆ।
ਮਾਲ ਤੇ ਕੱਟੇ।
ਹਾਂ
ਇਹਨੇ ਤਾਂ ਹੋਰ ਸਮਾਨ ਆਉਣਾ, ਇਹਨੇ
ਡੈਕ ਬਾਈ ਪੂਰੇ ਪੈਸੇ ਵਟਾ ਗਿਆ ਨਾ
ਹਾਂ ਡੈਕ ਉਹੀ ਲੈ ਗਿਆ ਬਾਈ
ਇਹਨੇ ਤਾਂ ਹੋਰ ਆਈ ਜਾਣਾ।
ਇਹਨੇ ਬੁੱਢਾ ਨੇ ਬਾਈ ਲਵਾਇਆ ਤਾਂ ਉਹੀ ਡੈਕ।
ਪੂਰੀ ਬਾਈ ਆਏ ਐ।
ਵਧੀਆ ਤਾਂ।
ਜਿਹੜਾ ਤਾਂ ਹੈਗਾ ਰਾਮਗੜੀ ਵਾਲਾ ਕੰਮ, ਉਹ ਕਾਲੀ ਚ ਕਰਾ ਕੇ ਕੋਈ ਫਾਇਦਾ ਨਹੀਂ।
ਹੂੰ
ਹੁਣ ਜਿਹੜੀਆਂ ਸਲੀਬਾ ਸਲੂਬਾ ਪੈਣੀਆਂ, ਕਹਿੰਦਾ ਯਾਰ ਵੀ ਟਾਈਮ ਤਾਂ ਲੱਗਣਾ ਹੀ ਹੈ, ਠੀਕ ਨਹੀਂ?
ਹੂੰ।
ਨਾ ਨਾ, ਆਰਾਮ ਨਾਲ।
ਠੀਕ ਹੈ, ਗਰਮੀ ਜ਼ਿਆਦਾ ਤੈਨੂੰ ਪਤਾ ਹੈ, ਲਾਈਟ ਵੀ ਭੱਜ ਜਾਂਦੀ ਵਿੱਚ ਨੂੰ, ਮਸ਼ੀਨੀ ਕੰਮ ਹੈ।
ਗਰਮੀ ਬਹੁਤ, ਗਰਮੀ ਜ਼ਿਆਦਾ।
ਦੋ ਤਿੰਨ ਘੰਟੇ ਦਾ ਅੱਜ ਅਲਟਰਨੇਟਰ ਖਾ ਗਿਆ ਫਿਟਿੰਗ ਫੁਟਿੰਗ ਨੂੰ।
ਅੱਛਾ।
ਪਰ ਮੈਂ ਪਹਿਲਾ ਬੰਦਾ ਤੂੰ ਦੇਖਿਆ ਜਿਹੜਾ ਉਦਣ ਦਾ ਹੀ ਨਾਲ ਟਰੈਕਟਰ ਦੇ, ਨਹੀਂ ਤਾਂ ਕਢਾ ਕੇ ਬੰਦੇ ਜਾਂਦੇ ਨਹੀਂ
ਤੇ
ਉਹ ਨਹੀਂ ਕੋਲ ਖੜ ਕੇ ਆਏ ਆ, ਮਾੜਾ ਮੋਟਾ ਡਿਜ਼ਾਈਨ ਦੱਸ ਹੋ ਜਾਂਦਾ, ਵਧੀਆ ਕੰਮ ਹੋ ਜਾਂਦਾ ਕਿ ਨਹੀਂ?
ਹੁੰਦੇ।
ਅਹ ਦੇਖ ਕੇ ਦੇਖ ਕੇ।
ਉਹ ਨੇੜੇ ਵਾਲਾ ਬਾਈ ਵੀ ਕਹਿੰਦਾ
ਉਹ ਕਿਆ ਦਿਖਾਉਂਦਾ ਡਿਜ਼ਾਈਨ?
ਡਿਜ਼ਾਈਨ ਦਿਖੇ ਜਾਂਦਾ ਕੋਲ ਬਣਦਾ।
ਅੱਛਾ,
ਜਿੱਕਣਾ ਦੂਆ ਬਾਈ ਆਇਆ ਤਾਂ ਮੈਸੀ ਵਾਲਾ, ਹੁਣ ਦੂਰ ਵਾਲਾ ਕਹਿੰਦਾ ਬਈ ਸਾਤੇ ਦਾ ਗੇੜਾ ਨਹੀਂ ਵੱਜਦੇ, ਤੁਸੀਂ ਤਾਂ ਨੋਕਲ ਕਰਕੇ ਕਹਿੰਦਾ ਗੇੜਾ ਮਾਰ ਜਾਂਦੇ ਆ।
ਅੱਛਾ, ਦੂਰ ਤੇ ਆਇਆ ਤਾ ਉਹ।
ਚੱਲ ਬਾਈ ਠੀਕ ਹੈ।
ਪੂਰੀ ਐਂ ਕਰ ਹੁਣ ਤਿੰਨ ਕਿਲੋ ਤੋਰੀਆਂ ਦੇ ਦੇ।
ਹਾਂ, ਤੋੜ ਲੈ ਜਾ ਜੇ ਤਿੰਨ ਕਿਲੋ ਹੋ ਗਏ ਮੇਰੇ ਸਾਰੀ ਬੇਲੇ ਭੈਣ ਚ ਦੇ ਦੇ।
ਆਹ ਤਿੰਨ ਕਿੱਲੋ ਤੋਰੀਆਂ ਨੇ ਤਾਂ ਖਾਧੀ ਗੋਲੀ ਇਹਨਾਂ ਨੇ, ਮੱਲਾ ਦੀ ਕੁੱਪ ਗਾਲ ਲੈਣੇ।
ਪੂਰੀ ਕਿੰਨੀਆਂ ਤੋਰੀਆਂ ਲੱਗੀ ਜਦੀ ਵੇਲ ਆਈ?
ਦੇ ਦੇ ਤੋਰੀਆਂ ਨਾ ਤਿੰਨ ਲੱਗੀਆਂ ਬਸ।
ਕਾਹਦੇ ਬਾਕੀ ਕਿੱਥੇ ਗਈਆਂ?
ਨਹੀਂ ਪਤਾ ਨਹੀਂ ਫੁੱਲ ਗਲੀ ਜਾਂਦਾ।
ਫੁੱਲ ਕਾਹਦੇ ਗਲਦਾ?
ਉਹ ਜਿਹੜਾ ਹੁਣ ਉਹ ਚੂਹੇ ਆ ਗਏ ਘੀਆ ਦੇ, ਘੀਆ ਦੇ ਗਲ ਜਾਣੇ।
ਕੀ ਆ ਉਹ
ਕੱਚਾ ਕੰਮ ਹੈ।
ਐਡੇ ਐਡੇ ਕੁ ਹੋ ਕੇ ਸੁੱਕਦੇ ਆ।
ਉਦਣ ਮੈਂ ਕੀ ਆ ਇੱਥੇ ਦੇਖ ਹੀ ਗਿਆ
ਨਹੀਂ ਮੀਂਹ ਮੰਗਦੇ ਕਿਆ ਕਿ ਕੋਈ ਘਾਟ ਹੈ?
ਪਤਾ ਨਹੀਂ ਮੀਂਹ ਮੂੰਹ ਕਰਕੇ, ਉਹ ਗਰਮੀ ਕਰਕੇ ਦੱਖਣ ਚੱਲਦਾ ਨਾ।
ਆ ਭਿੰਡੀਆਂ ਵੀ ਲਾਤੀਆਂ
ਪੂਰੀ ਪਾਣੀ ਪੂਰਾ ਹੋਈ ਜਾਂਦਾ ਹੁਣ।
ਹਾਂ, ਦੱਖਣ ਚੱਲਦਾ, ਪਾਣੀ ਨਹੀਂ,
ਇੱਥੇ ਦਾ ਕੀ ਆ ਉਦਣ।
ਹੂੰ
ਬਾਕੀ ਸਹੀ ਗੱਲ ਹੁੰਦੀ ਆ,
ਲਾਈਟ ਨਹੀਂ।
ਜੰਟੇ ਆਹ ਪਨੀਰੀ ਦਾ ਲਾ ਦੇ ਮੈਂ ਯਾਰ।
ਇੱਥੇ ਬੰਦਰ ਨਰੇਗਾ ਤੋਂ ਆ ਦੇਖੋ, ਆ ਦੇ ਤੈਨੂੰ ਦੱਸਿਆ
ਹਾਂ
ਏਦਾਂ ਖਰਾਬ ਨਹੀਂ।
ਨੀ ਮੈਂ, ਇੱਕਣਾ ਚੂਹੇ ਗਲਦੇ ਆ ਉਹਦੇ।
ਆਹ ਚੀਜ਼ ਹੁੰਦੀ ਹੈ
ਹਾਂ,
ਇਹਦੇ ਪਰ ਸਪਰੇਅ ਵੀ ਕਰੋ ਥੋੜੀ ਜਿਹੀ, ਪੁੱਛ ਕੇ ਉਹਨਾਂ ਨੂੰ ਦੁਕਾਨਦਾਰ ਨੂੰ।
ਪੂਰੀ ਬਾਈ। ਹੁਣ ਥੋੜਾ ਜਿਹਾ ਕੰਮ ਕੰਮ ਕਰਨਾ ਛੱਡ ਗਿਆ, ਢਿੱਲਾ ਹੋ ਗਿਆ। ਦੇਖੋ ਆ ਡੱਕੇ ਮਰੇ ਪਏ ਨੇ, ਲਾਏ ਨਹੀਂ ਹੈਗੇ। ਮੈਂ ਕਹਿ ਕੇ ਗਿਆ ਤੈਨੂੰ
ਲਾ ਦੂਗਾ
ਇਹ ਵੀ ਕਿਆ ਕਰੇ ਹੁਣ, ਪਨੀਰੀ ਪੱਕੜ ਕੀ ਤੇ ਲਿਆ ਕੇ ਲਾ ਦੇਵੇ।
ਹੈ ਮਿਲ ਜਾਣੀ।
ਨਾ ਮਿਲ ਜਾਣੀ ਮਿਲ ਜਾਣੀ।
ਪਨੀਰੀ ਦਾ ਤੈਨੂੰ ਮੈਂ ਦੱਸ ਦਿੰਦਾ ਕਿਹੜਾ ਬੀਜ ਆ ਇਹ, ਛੱਬੀ ਛੱਬੀ ਦਿਨ ਦੱਸ ਦਿੰਦਾ, ਕੱਲ ਨੂੰ ਗੁੱਟੀ ਚੱਕ ਲੈਣ ਜੇ ਬੱਚਿਆਂ ਨੂੰ।
ਛੱਬੀ ਆ
ਹੂੰ
ਬੱਲੀ ਦਾ ਅੱਜ ਲਾਉਂਦਾ ਇਹਨਾਂ ਨੂੰ।
ਨਾ, ਦੱਲੀ ਨਾਲ ਦੇ ਲੈ ਲਈ ਜੇ ਹੋਈਆਂ, ਤੇਰੇ ਕੰਮ ਆਣੀਆਂ ਦੋ ਕੋਟੀਆਂ।
ਹੁਣ ਦੱਲੀ ਦਾ ਕੋਲ ਤਾਂ ਖੜੀ ਵੀ ਪੰਜ ਕਿੱਲਿਆਂ ਦੀ।
ਹੁਣ ਵੀ ਬੱਲੇ
ਹਾਂ, ਪਨੀਰੀ ਨਾਲ ਇੰਨੀ ਇੰਨੀ ਕੀ ਆ।
ਬਾਈ ਪੂਰੀ ਨਾਲ ਨੇ ਇੰਨਾ ਜੰਗਲ ਜਾਲ ਬਣਾਇਆ ਪਿਆ ਏ। ਜੇ ਕੋਈ ਵੇਚ ਜੇ ਕੋਈ ਵੇਚਣ ਵਾਲਾ ਹੁੰਦਾ ਹੁਣ ਉਹਨੇ ਮਤਲਬ ਚਾਲੀ ਪੰਜਾਹ ਕੋ ਕਿਲੋ ਵੇਚ ਦੇਣੀ ਸੀ ਹੰਦ ਭਾਂਡਾ।
ਲੈ ਆ ਗਿਆ ਅੰਬ ਗਿਣ ਲਾ ਉੱਥੇ ਬਾਰਾਂ ਤੇਰਾਂ।
ਇਹਨਾਂ ਨੇ ਕਿੰਨੀ ਵੇਚੀ ਪੂਰੀ?
ਅੱਜ ਮੁਸਕ ਆਉਂਦਾ ਇੱਧਰ ਆਇਆ, ਨਿਓਲਾ ਮਰਿਆ ਹੋਇਆ ਸਾਲਾ।
ਕਿੱਥੇ?
ਕਿੱਥੇ ਮਰ ਗਿਆ ਜਿਹੜਾ ਉਦਣ ਦਾ?
ਕੱਢ ਹਾਂ, ਜਿਹੜਾ ਉਧਰ ਕਹਿੰਦੇ ਨੇ, ਉਹ ਅੱਜ ਦੇਖਿਆ ਵਿੱਚ ਮਰਿਆ ਵਾ।
ਹਾਂ
ਮੈਨੂੰ ਤਾਂ ਐਂ ਤਾਂ ਮੈਂ ਕਹਿੰਦਾ ਸੀਮਟ ਸਿੱਟਤੀ ਤਾਏ ਨੇ।
ਬਾਈ ਉਦਣ ਚੰਨੇ ਦੇ ਬਾਈ ਮਗਰ ਪੈਂਦਾ ਰਿਹਾ ਉਹ।
ਹਾਂ, ਉਹ ਅਸਲ ਗੱਲ ਉਹ ਨਿਓਲੀ ਤੀ।
ਹੂੰ
ਉਹ ਤਾਇਆ ਕਹਿੰਦਾ ਜਦ ਮੈਂ ਗਿਆ ਉੱਥੇ ਬੈਠੀ ਸੀ ਪਹੀ, ਮੈਂ ਕਹਿੰਦਾ ਮੈਂ ਧਿਆਨ ਨਹੀਂ ਦਿੱਤਾ, ਉਹਦੇ ਉੱਪਰ ਰੇੜਾ ਚੜ ਗਿਆ।
ਹੂੰ
ਅੱਛਾ,
ਹਾਂ, ਰੇੜਾ ਚੜਿਆ ਹੋਇਆ, ਕਹਿੰਦਾ ਉਹ ਹੈ ਇਕੱਠੀ ਜਿਹੀ ਹੋਈ ਵੀ ਤੀ, ਜਿਹੜਾ ਬਿਮਾਰ ਹੁੰਦੀ ਹੈ, ਕੋਈ ਖਾ ਲਿਆ ਹੁੰਦਾ ਉਹਨੇ।
ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਸੱਪ ਸੁੱਪ ਖਾ ਲਿਆ ਉਹਨੇ।
ਹੂੰ ਪੂਰੀ ਆਹ ਛੱਬੀ ਆ ਆਪਣੀ।
ਹੈ ਝੰਡੇ ਨਿਓਲੀ ਤੀ। ਹਾਂ, ਛੱਬੀ ਹੈ।
ਮੈਂ ਕਹਿੰਦਾ ਆਹ ਪਹਿਲਾਂ ਲੱਗੀ ਵੀ ਇੱਧਰ ਵਾਲੀ।
ਨਾ, ਇੱਕੇ ਸਾਰ ਲੱਗੂਗਾ।
ਹਾਂ
ਇੱਕ ਦੋ ਦਿਨ ਦਾ ਹੀ ਫਰਕ ਆ ਬਈ, ਇੱਕ ਦਿਨ ਚ ਕਿੱਲਾ ਤਾਂ ਲਾਉਂਦੇ ਤੇ ਉਹ।
ਪਰ ਇੱਕ ਗੱਲ ਹੈ, ਕੋਈ ਬੂਟਾ ਉੱਚਾ ਨੀਵਾਂ ਨਹੀਂ, ਦੇਖ
ਹਾਂ,
ਹਾਂ
ਲਾ
ਇਹ ਕਿਆ ਚੱਕਰ ਆ?
ਚਾਰ
ਬੀਜ ਦਾ ਫਰਕ ਹੁੰਦਾ ਵਾ।
ਹਾਂ ਛੱਬੀ ਉਦਾਂ ਵੀ ਪੂਰੀ ਇੱਕ ਮੈਂ ਦੇਖੀ ਵੱਧ ਹੀ ਜ਼ਿਆਦਾ ਉੱਪਰ ਨੂੰ।
ਇਹ ਹਾਂ ਹਾਂ ਉੱਪਰ ਨੂੰ ਚਲੇ ਗਏ।
ਆਹ ਛਿੱਟਾ ਇਕੱਠਾ ਹੀ ਗੇਰੇ ਬਾਰੇ ਅੱਜ ਦਾ ਹੀ ਆ ਇਹ।
ਇਹ ਅੱਜ ਗਿਰਿਆ ਮੈਂ।
ਇੱਕ ਹੈ ਬਾਈ ਜਿਹੜੀ ਛੱਬੀ ਆ ਨਾ, ਇਹ ਲਾਈ ਵੀ ਦੇਖ ਲਓ ਸਾਡੇ ਬਰਾਬਰ, ਇਹ ਵੀ ਕੱਦ ਬਹੁਤ ਕਰ ਗਈ।
ਲੋਹਾ ਅਰਜਨ
ਹੂੰ
ਸਾਰਿਆਂ ਗੱਲ ਤਾਂ ਛੇਤੀ ਵੱਧਦੀ, ਤਾਂ ਹੀ ਛੇਤੀ ਹੋ ਜਾਂਦੀ ਇਹ ਗਿਣਵੇਂ ਦਿਨਾਂ ਦੀ ਖੇਲ।
ਛੇਤੀ ਹੋ ਜਾਣਾ, ਇਹਨੇ ਰਲ ਜਾਣਾ, ਨਾਲੇ ਰਲ ਜਾਣਾ, ਨਾਲੇ ਰਲ ਜਾਣਾ ਨੇ।
ਹੂੰ ਗੱਲ ਤਾਂ ਪੂਰੀ।
ਉਹ ਦੇ ਲੈ ਹੁਣ ਉਹਦਾ ਦਸ ਦਿਨ ਦਾ ਫਰਕ ਆ, ਉਹ ਜੁਦੀ ਦੇਖਦੀ ਆ।
ਉਹ ਉਹ ਅੰਬ ਗਿਰਨ ਨੂੰ ਤਿਆਰ ਆ ਬਈ,
ਆ ਗਿਰਦੇ ਨੂੰ ਤਿਆਰ ਆ।
ਫਿਰ
ਇਹਨੂੰ ਫਿਰ ਡੰਡਾ ਲਾ ਦੇ।
ਡੰਡਾ ਕਾਹਨੂੰ ਲਾਉਣਾ, ਇਹਨੇ ਕਿਹੜੇ ਖੜਨਾ, ਉੱਥੇ ਪਾਣੀ ਪੈ ਕੇ ਫੇਰ ਗਿਰ ਜਾਣਾ, ਇਹਦੇ ਪਤਾ ਕੁਆੜਾ ਚੱਲਣਾ।
ਨਹੀਂ ਨਹੀਂ, ਕੁਹਾੜਾ ਨਹੀਂ ਚਲਾਉਣਾ, ਪਰ ਇਹ ਜੜ ਤੇ ਹੀ ਪੱਟ ਕੇ ਲਵਾ ਦੇ ਕਿਧਰੇ।
ਆਹੋ, ਆਓ ਥੋੜੇ ਅੰਬ ਉਹ ਤੇ ਕਿੰਨੇ
ਨਹੀਂ ਨਹੀਂ, ਬੰਦਾ ਦੱਸ ਦਿੰਦਾ ਤੈਨੂੰ, ਜੜ ਤੇ ਹੀ ਲੈ ਜੂਗਾ।
ਹੂੰ ਤੇ ਲੈ ਜਾ ਕੇ ਪਟ ਲੈ ਜਾ, ਨਾਲੇ ਅੰਬੀਆਂ ਲੱਗਦੀਆਂ
ਤੇ ਪੂਰੀ ਗੱਲ ਸੁਣ ਮੇਰੀ, ਹੁਣ ਪਾਵਰ ਕਿੰਨੇ ਵਜੇ ਆਈ ਹੈ?
ਹੈ।
ਪਾਵਰ?
ਪਾਵਰ ਇੱਕ ਵਜੇ ਆਈ ਮੇਰੇ ਕੋਲ, ਇੱਕ ਦੋ
ਅੱਛਾ।
ਭੱਜ ਗਈ ਦੀ ਆ, ਹੁਣ ਆਈ ਆ।
ਹੂੰ
ਬਸ ਹੁਣ ਸਾਰੀ ਰਾਤ ਚੱਲਣੀ ਇਹ, ਹੁਣ ਨਹੀਂ ਜਾਣੀ ਹੈਗੀ।
ਹੂੰ, ਭੱਜ ਗਈ ਤੇ ਫੇਰ ਆਈ। ਅੱਛਾ, ਨਹੀਂ,
ਮੱਕੀ ਠੀਕ ਆ? ਮੁੜ ਕੇ ਸੁੰਡੀ ਤਾਂ ਨਹੀਂ ਪਈ ਜੱਦੀ ਸਪਰੇਅ ਕਰੀ?
ਮੱਕੀ ਵਧੀਆ ਬਾਈ, ਚਾਰ ਦੋ ਦੋ ਕੁੱਕੜੀਆਂ ਵਿੱਚ ਵਿੱਚ ਡਾਲੇ ਨੇ,
ਮੁੜ ਕੇ ਨਹੀਂ ਪਈ।
ਇਹੋ ਜੀ ਕਿਹੜੀ ਸਪਰੇਅ ਕਰਦੀ ਤੀ?
ਨੌ ਸੌ ਵੀ ਬੱਚੇ ਇਹਨੇ।
ਹਾਂ ਦੱਸਦੀ ਐ।
ਵਧੀਆ ਰਹੀ।
ਰਾਤ ਦੇਖੂਗੇ ਮੌਕੇ ਦਾ
ਤਾਲ ਪਰੇ ਗਏ ਨਹੀਂ ਜੀ ਕਿਸੇ?
ਹੂੰ
ਅੱਛਾ ਠੀਕ ਹੈ।
ਵੀ ਕਿਆ ਕਰਨਾ।
ਬਾਕੀ ਬਾਈ ਰਾਤ ਮੀਂਹ ਨੇ ਦੇਖਿਆ ਫਿਰ ਗੁੱਤੋ ਗੁੱਤੀ
ਆ ਬਾਈ ਗੱਡੀ ਕਿੱਧਰ ਨੂੰ ਆ ਗਈ ਅੱਜ?
ਹਾਂ,
ਹੈਂ
ਗੁੱਤੋ ਗੁੱਤੀ ਆ ਜੋਰਾਂ ਨੂੰ ਆ ਜਾ।
ਪੂਰੀ ਇਹ ਕਿਆ ਹੋਗਾ ਚੱਕਰ?
ਮੈਂ ਕਹਿੰਦਾ ਪੂਰੀ ਕੀ ਮੋਟਰ ਪਰ ਆ ਗਿਆ ਹੁੰਦਾ
ਨਾ ਨਾ,
ਹਾਂ ਪੂਰੀ ਬਾਈ ਪਿੰਡ ਚੱਲੀਆਂ ਤੇ ਬਾਈ।
ਹਾਂ ਢਿੱਲੀਆਂ ਦੇ।
ਝੱਲੀਆਂ ਵਾਲੇ ਤੇ ਹੋ।
ਹੂੰ ਲਿਆ ਮੈਂ ਹੁਣ ਤੋਰੀਆਂ ਪੰਜ ਕਿਲੋ ਤੋੜੇ ਲਵਾਂ। ਲੈ ਤੋਰੀਆਂ ਦੇਖ ਲਓ ਬਾਈ, ਕੋਈ ਵੀ ਨਹੀਂ ਲੱਗੀ ਵੀ, ਪਤਾ ਨਹੀਂ ਕਿੱਦਾਂ ਦੀ ਵੇਲ ਆ, ਕਿਆ ਸਿਸਟਮ ਹੋਇਆ। ਪੂਰੀ ਇਹਦਾ ਮੈਂ ਕਹਿੰਦਾ ਚਾਰ ਪਿੰਡ ਰਾਜੇ ਵੀ ਇੰਨੀਆਂ ਤੋਰੀਆਂ ਇਹ।
ਹਾਂ ਹਾਂ, ਜ਼ਿਆਦਾ ਜੇ ਤੈਂ ਲੈ ਕੇ ਜਾਣੀ ਤੂੰ ਵੀ ਲੈ ਲੈ।
ਹੈਂ ਕਰਾਈ ਜ਼ਿਆਦਾ ਮਾਲ ਹੈ ਨਾ।
ਬੇਲਾਂ ਦਾ ਹੀ ਵਜਨ ਆ, ਕੁੱਪ ਘਾਲ ਦਿੰਦੀਆਂ ਜੇ ਮੀਂਹ
ਵਿਹਲੇ ਹੀ ਆ।
ਬਾਕੀ ਬਾਈ ਕਰਤਾਰਪੁਰ ਸਾਹਿਬ ਜਾਣ ਵਾਸਤੇ ਤਿਆਰੀਆਂ ਚੱਲਦੀਆਂ ਜ਼ੋਰਾਂ ਤੇ।
ਪੈਣ ਲੱਗ ਜਵੇ। ਹਾਂ, ਟਰੈਕਟਰ ਡੀਕਦੇ ਆ, ਟਰਾਲਾ ਧੋਣਾ ਹੈ।
ਅੱਛਾ, ਟਰਾਲਾ ਕਿਹਦੇ ਕੋਲ ਦੇਖਿਆ?
ਬਾਕੀ ਹੁਣ ਹਲੇ ਮੈਸੇਜ ਆਇਆ ਨਹੀਂ ਹੈਗਾ। ਇੱਕ ਮੈਸੇਜ ਆਣਾ ਹੁੰਦਾ, ਬੰਦੇ ਕਹਿੰਦੇ ਹੁਣ ਸਾਰਾ ਕੁਝ ਤੁਹਾਡੇ ਗਲ ਪੈਣਾ, ਕੱਪੜੇ ਲੀੜੇ ਲਿਆਂਦੇ ਵੇ। ਮੈਂ ਕਿਹਾ ਕੋਈ ਨਹੀਂ, ਅੰਮ੍ਰਿਤਸਰ ਮੱਥਾ ਟਿਕਾ ਲਿਆਉਂਗੇ ਬਾਈ ਜੇ ਨਹੀਂ ਮੈਸੇਜ ਆਇਆ।
ਹਾਂ, ਜਾਣਾ ਹੀ ਆ ਜਿੱਥੇ
ਹਾਂ,
ਇੱਕ ਬਾਈ ਮੈਸੇਜ ਆਇਆ ਕਰਦਾ ਸਿਰੇ 'ਤੇ ਜਾ ਕੇ, ਹਲੇ ਉਹ ਮੈਸੇਜ ਆਇਆ ਨਹੀਂ ਹੈਗਾ।
ਵਾਲਾ ਕਿਆ ਪਤਾ ਇੱਕ ਦੋ ਦਿਨ ਪਹਿਲਾਂ ਹੀ ਆਉਣਾ।
ਹਾਂ, ਹਲੇ ਦਿਨ ਪਏ ਨਾ ਕਾ ਦਿਨ ਕਾਫੀ ਪਏ ਨਾ, ਫਿਰ ਨੇੜੇ ਜਿਹੇ ਜਾ ਕੇ ਆਉਣਾ।
ਉਹ ਆਉਣਾ ਪਹਿਲੀ ਤਰੀਕ ਨੂੰ ਕਹਿੰਦਾ, ਪਹਿਲੀ ਜਾਂ ਇਕੱਤੀ ਨੂੰ।
ਇੱਕ ਦੋ ਦਿਨ ਪਹਿਲਾਂ ਹੀ ਆਊਗਾ।
ਹੂੰ
ਰੱਖਾਂਗੇ ਮੋਟਰਸਾਈਕਲ ਚਲਾਈ।
ਤੇ ਚਲੋ ਫੇਰ ਆ ਜਾਣਾ ਪੂਰੀ, ਫੇਰ ਦੇਖਦੇ ਆ।
ਹੂੰ
ਠੀਕ ਨੀ,
ਮੈਂ ਕਹਿੰਦਾ ਪੂਰੀ ਵੀਹ ਤਰੀਕ ਦਾ ਟਰੈਕਟਰ ਗਿਆ ਪਾ ਕਿ ਵੀਹ ਤੇ ਪਹਿਲਾਂ ਦਾ ਗਿਆ ਪਾ।
ਉੱਥੇ ਛੱਬੀ ਹੋ ਗਈ ਅੱਜ,
ਹਾਂ ਹਾਂ,
ਵੀਹ ਦਾ ਹੀ ਗਿਆ ਵਾ, ਛੇ ਦਿਨ ਹੋ ਗਏ।
ਛੱਬੀ ਹੋ ਗਈ।
ਛੇ ਦਿਨ ਹੋ ਗਏ,
ਤੇ
ਇੱਕ ਦਿਨ ਤਾਂ ਉਹਨਾਂ ਕਰਿਆ ਹੀ ਕੁਛ ਨਹੀਂ।
ਦੋ ਦਿਨ ਕੰਮ ਨਹੀਂ ਚੱਲਿਆ, ਪੇਟੀ ਉਹ ਬਣੀ ਹੈ, ਤੀਜੇ ਦਿਨ ਕੰਮ ਚੱਲਿਆ। ਤਿੰਨ ਜਾਂ ਚਾਰ ਦਿਨ ਲੱਗਦੇ ਟਰੈਕਟਰ 'ਤੇ ਜੇ ਖਿੱਚ ਕੇ ਚੱਲੇ।
ਬਰੀਕੀ ਕੰਮ ਆ,
ਕੰਮ ਬਰੀਕੀ ਆ, ਵੀਹ
ਹੂੰ
ਬਰੀਕੀ
ਪਾਸੇ ਉਹ ਹੈ, ਕਦੇ ਕਟਿੰਗ ਨੂੰ ਭੱਜਦਾ, ਕਦੇ ਲਾਉਣ ਨੂੰ ਭੱਜਦਾ।
ਪਰ ਆਏ ਆ ਪੂਰੀ ਜਿੱਕਣਾ ਕਿਤੇ ਸਮਾਨ ਲੈਣ ਲੰਘ ਗਿਆ, ਉਹ ਦੋ ਚਾਰ ਘੰਟੇ ਜਿਹੜੇ ਉਹ ਖਰਾਬ ਮਾਰ ਲੈਂਦੇ। ਸਮਾਨ ਘਟ ਗਿਆ, ਕੋਈ ਡੈਕ ਦੀ ਬੇਸ ਜਾਂ ਕੋਈ ਲਾਈਟ
ਕੋਈ ਊਂ ਫੁਰਤੀ ਵਾਲਾ ਕੰਮ ਨਹੀਂ ਵੀ ਮੈਂ ਤੇਜ਼ੀ 'ਚ ਕਰਨਾ, ਕਰਨਾ ਆਰਾਮ ਨਾਲ।
ਹੋਣਾ ਹੀ ਉੱਕਣਾ ਉਹ
ਹਾਂ,
ਜੱਗ।
ਕੰਮ ਵਧੀਆ ਸਿੱਖਿਆ ਮੁੰਡਾ ਉਹ।
ਹਾਂ ਠੀਕ ਹੈ।
ਹੂੰ ਕੰਮ ਤਾਂ ਰੀਝ ਨਾ ਕਰਦਾ, ਕੰਮ ਵਧੀਆ ਸਿੱਖਿਆ ਮੁੰਡਾ ਉਹ।
ਬਾਰਾਂ ਸਾਲ ਹੋ ਗਏ ਆਪਣੇ ਡੈਡੀ ਨਾਲ ਲੱਕੜ ਦਾ ਕੰਮ ਕਰਦੇ ਨੂੰ, ਕਹਿੰਦਾ ਮੈਨੂੰ।
ਹਾਂ,
ਫੇਰ ਕਹਿੰਦਾ ਮੈਂ ਇੱਧਰਲੀ ਸਾਈਡ ਆਇਆ।
ਲੈ ਕਿੱਥੇ ਤੇ ਲੱਕੜੀ ਦਰਵਾਜ਼ੇ ਛੱਡ ਕੇ ਇਹਨੇ ਪਰ ਆ ਗਿਆ।
ਉਹ ਕਹਿੰਦਾ ਪੂਰੀ ਵੀ ਜਿੱਕਣਾ ਜਿਹੜਾ ਕਿਚਨ ਕੁਚਨ ਬਣਾਉਂਦੇ ਆ, ਜਿਹੜਾ ਬੰਦਾ ਉਹ ਸਿੱਖ ਗਿਆ, ਕਹਿੰਦਾ ਸਮਝ ਲਓ ਉਹਦਾ ਹੱਥ ਖੁੱਲ ਗਿਆ।
ਹਾਂ ਹਾਂ
ਉੱਕਣੀ ਇਹ ਕੰਮ ਹੈ ਹੁਣ, ਜਿੰਨੀ ਸਫਾਈ ਦਊਂਗਾ ਉਹਨਾਂ ਮੁੱਲ ਹੈ।
ਹਾਂ,
ਕਾਹਲੀ ਜੀ ਕਰੂਗਾ ਫਿਰ ਦੇਖਣਾ, ਫਿਰ ਉਹ ਵਿਕਣਾ ਨਹੀਂ ਹੈਗਾ।
ਇਹ ਤਾਂ ਫਿਰ ਚੀਜ਼ ਹੋ
ਤਸੱਲੀ ਆ ਹੁਣ ਰੀਝ ਲਾਉਂਗਾ ਨਾ।
ਇਹ ਤਾਂ ਗੱਲ ਪੱਕੀ ਆ।
ਹੂੰ ਗਰਮੀ ਪੂਰੀ ਕਿੰਨੀ ਕੁ ਆ ਭਾਈ ਦੱਸ?
ਗਰਮੀ ਬਹੁਤ
ਗਰਮੀ ਖੜਿਆ ਨਾ ਆਉਂਦੀ ਆ।
ਹੂੰ
ਜੇ ਪੈ ਰਾਤ ਐਂ ਤਾਂ ਪੈ ਗਿਆ ਤਾਂ ਮੀਂਹ, ਠੰਡ ਜੀ ਹੋ ਗਈ ਤੜਕੇ ਨੂੰ।
ਹੂੰ
ਰਾਤ ਬਾਈ ਦੋ ਵਜੇ ਆਇਆ, ਤਿੰਨ ਵਜੇ ਮੀਂਹ ਗਿਆ, ਪਰ ਇੱਕ ਘੰਟੇ 'ਚ ਪੂਰਾ ਭਾਂਗਾ ਕਰ ਗਿਆ।
ਅੱਜ ਅੱਜ ਗਰਮੀ ਜ਼ਿਆਦਾ ਕਰ ਗਿਆ ਉਹਨੇ।
ਅੱਜ ਵੀ ਆਊਗਾ,
ਗਰਮੀ ਤਾਂ ਫਿਰ ਪੜਦਾ ਏ, ਗਰਮੀ ਦਾ ਮਹੀਨਾ ਯਾਰ।
ਹੂੰ
ਆਊ।
ਇਹ ਨਾ ਸੋਚੋ ਵੀ ਹੁਣ ਠੰਡ ਹੋ ਜੂਗੀ, ਗਰਮੀ 'ਚ ਗਰਮੀ, ਠੰਡ 'ਚ ਠੰਡ।
ਬਰਸਾਤ ਕਰਕੇ ਹਵਾ ਵੀ ਨਹੀਂ ਚੱਲਦੀ।
ਹੂੰ
ਸਾਉਣ ਦਾ ਮਹੀਨਾ, ਮੀਂਹ ਦਾ ਕਿਆ ਪਤਾ ਕਦ ਆ ਜਾਣਾ, ਬਰਸਾਤ ਦਾ ਮਹੀਨਾ ਇਹ।
ਪੂਰੀ ਕਿਆ ਦੇਖਦਾ ਇਹ?
ਮੈਂ ਦੇਖਦਾ ਕੋਈ ਖੈਰ ਪੱਲੇ ਪੈ ਜਾਵੇ।
ਖੈਰ ਪੱਲੇ ਪੌੜੀ ਲਿਆ ਕੇ ਰੱਖਣੀ ਪੈਣੀ ਉਰੇ।
ਹੋਰ
ਹੈ ਹੈ ਤਾਂ ਬਾਈ ਕੁਛ ਨਹੀਂ ਦੇਖਦਾ।
ਪੌੜੀ ਸਾਡੇ ਘਰ ਤੋਂ ਚੱਕ ਕੇ ਲਿਆ ਕੇ ਪੱਕੀ ਓ ਰੱਖ ਲਾ ਉਰੇ।
ਆ ਉਰੇ ਬੰਦ ਮੈਂ ਕੁੱਪਣਾ ਨਾ
ਹਾਂ, ਜਿਹੜੇ ਮਰਜ਼ੀ
ਹੂੰ ਚੋਰੀ ਹੋ ਗਈ ਫੇਰ ਆਪਣਾ ਬਾਈ ਸਣੇ ਪੌੜੀ ਕੋਪਰ ਘਰ ਛੱਡ ਸੀ ਪੂਰੀ।
ਕੁੱਪ ਵੀ ਨਾਲੇ ਲੈ ਗਿਆ।
ਹਾਂ ਚਲੋ ਚੱਲੀਏ ਭਾਈ, ਠੀਕ ਹੈ।
ਚਲੋ ਬਾਈ,
ਪੂਰੀ ਹੁਣ ਪਾਣੀ ਪੂਰਾ ਹੋ ਗਿਆ,
ਨਹੀਂ, ਇਹਨੇ ਨਹੀਂ ਹੁਣ ਤਾਂ
ਹਾਂਜੀ
ਫੇਰ ਹੁਣ ਮੋਟਰ ਚਲਾ ਕੇ ਆਟੋਮੈਟਿਕ ਲਾ ਕੇ ਚੱਲ ਚੱਲੀਏ।
ਆ
ਹੁਣ ਤੂੰ ਉਰੇ ਕੀ ਕਰਦਾ?
ਚੱਲਦਾ ਇਹਨੇ ਤਾਂ
ਹਾਂ ਰਹਿੰਦਾ ਕੰਮ
ਨਾ ਮਤ ਮੈਂ ਊਂ ਲੰਘਿਆ ਉਹਦੇ ਘਰ ਤੇ
ਰਾਹ ਦੇਖ ਲੈ ਧੂਰੀ ਨੇ ਖੜਾ
ਕਰਾ ਤਾਂ ਵਧੀਆ ਲੋਹੇ ਦਾ, ਤਾਂ ਹੀ ਨੀ ਇਹਨੂੰ ਕੁਛ ਹੁੰਦਾ।
ਮੈਂ ਇੱਥੇ ਇਹਨੂੰ ਘਰ ਲਿਜਾ ਕੇ ਰੱਖ ਅੰਦਰ, ਪਿੱਛੇ ਜੰਗ
ਨਾ ਨਾ ਤਾਂ
ਨਾ।
ਲੱਗਣ ਤੇ।
ਇੱਥੇ ਫੇ ਤਾਏ ਦੇ ਆੜੀ ਆ ਜਾਂਦੇ ਲੈਣੇ ਲੂਣੇ ਵਾਲੇ, ਤੂੰ ਕੋਈ ਇੱਥੇ ਕਰੀ ਜਾਂਦੇ।
ਤਾਂ ਇਹਦੀ ਨਿਗਾਹ ਚ। ਲੈ ਭਾਈ ਆ ਮੋਟਰ ਚੱਲਦੀ ਪੂਰੀ ਦੀ, ਸਿੱਧਾ ਪਿਆ ਉਹ ਪੂਰੀ ਐ ਨਾ ਲਾਗ ਬਾਸ ਮੋਟਰ ਨਹੀਂ ਹੈਗੀ, ਇਹ ਵੀ ਫਰਕ ਹੈ।
ਪਾਣੀ ਦੇਖ ਲਾ ਮੋਟਰ ਦਾ ਧੂਰੀ ਵਾਲੀ ਦਾ, ਮੂਹਰੇ ਹੱਥ ਨਹੀਂ ਕਰਨ ਦਿੰਦਾ
ਇਹਦੇ ਨਹੀਂ
ਹੈ।
ਹਾਂ
ਨਹੀਂ, ਇਹ ਸਾਢੇ ਸੱਤ ਦੀ ਆ,
ਉਹ ਲਾਗ ਪਾਸ ਦੀ ਤਾਂ ਨਹੀਂ, ਬੋਲਟ 'ਚ ਪੂਰੀ।
ਸਾਢੇ ਸੱਤ ਦੀ ਹੈ ਆਪਣੀ, ਪੰਜ ਦੀ ਹੈ, ਉਹ ਚੀਜ਼ ਦਾ ਫਰਕ ਹੈ।
ਉਹ ਆਹੋ, ਫਿਰ ਬੋਲਟ 'ਚ ਵੀ ਪੂਰੀ ਆ।
ਹਾਂ
ਵੋਲਟੇਜ ਪੂਰੀ ਆ।
ਹੱਥ ਕਰ ਲੈਣਾ ਮੂਹਰੇ।
ਹੂੰ ਹੈ ਫੁੱਲ ਪ੍ਰੈਸ਼ਰ ਹੈ।
ਆ ਵੀ ਪੂਰਾ ਮੋਟਰ ਦਾ
ਹੈ ਵੀ ਟੈਕਸ ਆਉਂਦੀ ਆ।
ਟੈਕਸੀ ਮੋਰੀ ਵਧੀਆ ਕੰਪਨੀ ਹੈ।
ਸਾਢੇ ਸੱਤ ਦੀ ਤਾਂ ਇਹ ਦਸ ਕਿੱਲੇ ਅਰੇ ਮੋਟਰ ਨੂੰ।
ਹੂੰ।